ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਪਹਿਲੀ ਵੀਡੀਓ ਬਣਾਉਣ ਲੱਗੇ ਆ ਪਿੰਡ ਢੋੜੀਆਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਚਲੋ ਬਾਈ ਨੂੰ ਸੋਹਣਾ ਮਾਲ ਲੈ ਕੇ ਆਂਦੇ ਆ ਤੇ ਚਲੋ ਅੱਜ ਵੀ ਅੱਠ ਨੌ ਦੇ ਲਗਭਗ ਝੋਟੀਆਂ ਹੈਗੀਆਂ। ਬਾਕੀ ਆਪਾਂ ਵੀਰੋਂ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ। ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਹੋਰ ਸੰਦੀਪ ਮਹਾਰਾਜ ਤੁਹਾਡਾ welcome ਹੈ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਚਲੋ ਹੋਰ ਸੁਣਾਓ ਜੀ, ਵਪਾਰ ਬਹੁਤ ਟਾਈਮ ਹੋ ਗਿਆ ਕਰਦੇ ਨੂੰ ਜੀ।
ਚੜ੍ਹਦੀ ਕਲਾ, ਠੀਕ ਠਾਕ, ਤੁਸੀਂ ਸੁਣਾਓ? ਹਾਂਜੀ, ਵਪਾਰ ਤੇ ਆਪਾਂ ਕਰਦੇ ਨੂੰ ਦੋ ਤਿੰਨ ਸਾਲ ਹੋ ਗਏ ਉਦਾਂ ਤੇ, ਜ਼ਿਆਦਾ ਨਹੀਂ ਇੰਨਾ ਲੰਮਾ ਸਮਾਂ।
ਅੱਛਾ ਠੀਕ ਆ।
ਪਹਿਲਾਂ ਦੁੱਧ ਦਾ ਕੰਮ ਹੀ ਆਪਣਾ ਸ਼ੁਰੂ ਤੋਂ।
ਹਾਂਜੀ ਹਾਂਜੀ।
ਹਾਂਜੀ,
ਤੇ ਮਾਲ ਬਾਈ ਜੀ ਇੱਧਰੋਂ ਲੈ ਕੇ ਨੇ ਬਾਹਰੋਂ ਲੈ ਕੇ ਨੇ ਜੀ?
ਮਾਲ ਯਾਰ ਕੀ ਬਾਹਰ ਦਾ ਵੀ ਗੇੜਾ ਲੱਗਾ ਵਾ, ਪਹਿਲਾਂ ਵੀ ਦੋ ਕੁ ਗੇੜੇ ਲੱਗੇ ਸੀ ਬਾਹਰ ਦੇ, ਬਾਕੀ ਇੱਧਰੋਂ ਵੀ ਮਿਲ ਜਾਂਦਾ ਮਾਲ, ਰਲੇ ਮਿਲੇ ਆ ਜੀ ਜਿੱਦਾਂ ਮਿਲ ਗਏ।
ਠੀਕ ਆ। ਆ ਜਿੱਥੇ ਮਿਲ ਜੇ ਉੱਥੇ ਪੜਤਾ ਖਾਣਾ ਚਾਹੀਦਾ।
ਹਾਂਜੀ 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 ਹਾਂਜੀ।
ਚਲੋ ਕਿੰਨੇ ਭਾਜੀ ਹੈ ਜੀ ਅੱਜ ਫਿਰ?
ਅੱਜ ਆਪਣੇ ਕੋਲ ਆਪਣੀ ਆਪਣਾ ਸੱਤ ਮੱਝਾਂ ਜੀ ਤੇ ਇੱਕ ਨੀਲੀ ਦਾ ਕੱਟਾ ਜੀ।
ਸੱਤ। ਚਲੋ ਕਰੀ ਸ਼ੁਰੂ ਫਿਰ, ਆ ਜਾਓ ਫਿਰ।
ਹਾਂਜੀ ਕਰੀਏ।
ਇਹ ਗੱਭਣ ਹੈ ਜੀ?
ਇਹ ਗੱਭਣਾ ਸੰਦੀਪ ਸਿੰਘ ਜੀ,
ਠੀਕ ਆ।
ਪਹਿਲਾ ਸੂਆ।
ਅੱਛਾ ਪਹਿਲਾ ਸੂਆ ਹੀ ਆ।
ਹਾਂਜੀ,
ਤੇ ਕਿੰਨਾ ਟਾਈਮ ਲਓਗੇ ਜੀ?
ਟਾਈਮ ਉਹਨਾਂ ਦੇ ਮੁਕਾਬਲੇ ਮੁਤਾਬਕ ਕਹਿੰਦੇ ਰਹਿੰਦੇ ਜੋ ਤਿੰਨ ਤਰੀਕ ਨੂੰ ਦਿਨ ਪੂਰੇ ਕਰਦੀ ਆ।
ਅੱਛਾ ਤਿੰਨ ਨੂੰ। ਠੀਕ ਆ।
ਹਾਂਜੀ, ਤਿੰਨ ਨੂੰ।
ਮਤਲਬ ਅੱਜ ਛੱਬੀ ਹੋਈ ਆ, ਲੈ ਜਾਓ ਅੱਠ ਦਸ ਦਿਨ।
ਹਾਂ, ਲੈ ਜਾਣੇ ਅੱਠ ਦਸ ਦਿਨ।
ਠੀਕ ਹੈ। ਇਹ ਉਧਰੋਂ ਆਈ ਆ।
ਇਹ ਉਧਰੋਂ ਆਈ ਆ ਜੀ, ਵੇਖੋ
ਤੇ ਖੋਲੋ ਜੀ ਫਿਰ ਦਿਖਾਈਏ। ਲੋ ਜੀ ਚੈੱਕ ਕਰੋ, ਸੋਹਣੀ ਝੋਟੀ ਆ ਤੇ ਗੱਬਣਾ ਤੇ ਪਹਿਲਾ ਸੂਆ।
ਝੂਟੀ ਸੋਹਣੀ ਆ, ਸਿੰਗੀ ਸੁੰਗੀ ਐ ਸਿਰਾ
ਗੁਰਾ ਰੱਖ ਕੈਮਰਾ ਥੱਲੇ ਕਰਾਂ ਦੇ। ਆ ਲਓ। ਤੇ ਭਾਜੀ ਬਣੂ ਬੜੇ ਝੋਟੀ ਫਿਰ ਹੈ।
ਬਣੂ ਬਹੁਤ ਜ਼ਿਆਦੀ ਸੰਦੀਪ ਸਿੰਘ, ਬਣੂ ਬਹੁਤ ਜ਼ਿਆਦੀ।
ਹਾਂਜੀ ਆ ਜਾਓ ਆ ਜਾਓ, ਲਿਆ ਲਿਆ ਇੱਥੇ ਰੱਖੋ। ਆ ਜਾਓ। ਬਸ ਠੀਕ ਆ। ਥਾਂ ਨੂੰ ਓਕੇ,
ਥਣ ਥੁਣ ਐ ਫੁੱਲ ਪਾਸ ਆ ਜੀ ਆਪਣੀ, ਜਮਾ ਓਕੇ।
ਕੋਈ ਭਾਰ ਭੁਰ ਨਹੀਂ ਹੈਗਾ।
ਬਾਕੀ ਵਿਰਲ ਵਿਰਲ ਬਹੁਤ ਸੋਹਣਾ ਹੈ, ਪੀੜੇ ਦੇ ਪਾਵੇ ਵਾਂਗੂ ਚਾਰੇ ਨੁੱਕਰਾਂ ਦੇ ਥਣ ਲੱਗੇ ਆ ਜੀ, ਤੇ ਭਲ ਭੁਲ ਵੀ ਕਿਸੇ ਤਰ੍ਹਾਂ ਦੀ ਕੋਈ ਨਹੀਂ ਹੈ।
ਬੋਲੋ ਫਿਰ ਕੀਮਤ ਜੀ।
ਸੰਦੀਪ ਸਿੰਘ ਜੀ, ਕੀਮਤ ਜਿੱਦਾਂ ਦੀ ਝੋਟੀ ਆ ਦੋ ਲੱਖ ਦੀ ਵੀ ਚੱਲਦੀ ਆ, ਪਰ ਆਪਣੀ ਪਹਿਲੀ ਵੀਡੀਓ ਨਾ ਆਪਾਂ ਇੰਨਾ ਕਰਨਾ, ਬਿਲਕੁਲ ਜਾਇਜ਼ ਕਰਨਾ।
ਜੈ ਜੀ, ਤੁਹਾਨੂੰ ਪਤਾ ਆਨਲਾਈਨ ਕੰਮ ਆ।
ਡੇਢ ਦੀ ਦੇ ਦਈਏ,
ਜੈ ਜਾਨ ਪਹਿਲੇ ਵੀਡੀਓ ਜੀ ਤੁਹਾਡੀ ਬਸ।
ਚਾਲੀ ਦੀ ਦੇ ਦਈਏ, ਚਾਲੀ ਜੋ ਕਰ ਦੋ ਮਾਨ ਜਾਨ, ਜੋ ਤੁਸੀਂ ਆਪ ਹੀ ਕਰਨਾ ਕਰ ਦੋ।
ਹੋਰ ਜੈ ਜਾਨ ਦਿਓ। ਨਹੀਂ ਆਪੇ ਕਰ ਦੋ,
ਪੰਜ ਹਜ਼ਾਰ ਦਾ ਦੇਣੇ
ਹੋਰ ਹੋ ਜਾਊਗਾ, ਕਰ ਦੋ ਫਿਰ ਆਪੇ।
ਹੋਰ ਕਰ ਦਾਂਗੇ। ਇੱਕ ਲੱਖ ਤੇ ਬੱਤੀ ਹਜ਼ਾਰ ਦੀ। ਹਾਂ ਨਾ ਹੋਊਗੀ।
ਇੱਕ ਲੱਖ ਬੱਤੀ ਹਜ਼ਾਰ।
ਹਾਂਜੀ ਹਾਂਜੀ ਹਾਂਜੀ, ਜੋ ਬਿਲਕੁਲ ਜਾਇਜ਼ ਆ, ਛੋੜ ਛੱਪਾ ਮੌਕੇ ਤੇ ਆਏ ਵੀਰ ਭਰਾ ਦਾ ਮਾਨਤਾਨ ਕਰ ਦਾਂਗੇ।
ਚਲੋ ਬਾਕੀ ਹੋਰ ਕਰਦੇ ਆ ਮੌਕੇ ਖੁੱਲੀ ਮਾਰ। ਆ ਜਾਓ।
ਹਾਂਜੀ, ਇਹ ਵੀ ਗੱਭਣਾ ਜੀ।
ਇਹ ਵੀ ਕੱਪੜਾ ਜੀ, ਇਹ ਸੂਆ ਬਾਈ ਜੀ।
ਇਹ ਸੂਆ ਸੰਦੀਪ ਸਿੰਘ ਦੂਜਾ ਸੂਟ ਨਹੀਂ ਆ।
ਅੱਛਾ ਠੀਕ ਆ।
ਹਾਂਜੀ, ਤੇ ਇਹਦੀ ਡਿਟੇਲ ਥੋੜੀ ਜਿਹੀ ਰਹਿ ਗਈ। ਇਹ ਆਪ ਕੁੰਗੜ ਦੀ ਆ, ਅਰਜਨ ਕੁੰਗੜ ਦੀ ਝੋਟੀ ਆ, ਤੇ ਆਪ ਇਹ ਗੱਭਣ ਹੈਗੀ ਆ ਗਾਂ ਮਾਂ ਬਲੀ ਤੋਂ।
ਅੱਛਾ ਅਰਜੁਨ ਕੁੰਗੜ ਦੀ ਹੈ ਜੀ। ਠੀਕ ਆ।
ਠੀਕ ਹੈ ਜੀ।
ਮਤਲਬ ਪੂਰਾ ਲੈ ਕੇ ਨਾ ਪਾਇਆ ਠੀਕ, ਕੋਈ ਗੱਲ ਨਹੀਂ, ਕੋਈ ਨਹੀਂ।
ਹਾਂ ਹਾਂ, ਉਹ ਮੈਨੂੰ ਇਹਦਾ ਕਰਕੇ ਚੇਤਾ ਆ ਗਿਆ। ਇਹ ਆ ਸ਼ੇਰੇ ਪੰਜਾਬ ਤੋਂ ਗੱਭਣ, ਆਪ ਦਾ ਤਾਂ ਪਤਾ ਕੋਈ ਨਹੀਂ, ਇਹ ਦੂਜਾ ਸੂਆ ਸ਼ੇਰੇ ਪੰਜਾਬ ਤੋਂ ਗੱਭਣ ਆ।
ਸ਼ੇਰੇ ਪੰਜਾਬ ਦੀ।
ਹਾਂਜੀ, ਇਹ ਪਤਾ ਨਹੀਂ ਕਿਹਦਾ, ਪਰ ਇਹਨਾਂ ਦੱਸਿਆ ਨਾ ਡੇਰਾ ਵੀ ਸ਼ੇਰੇ ਪੰਜਾਬ ਤੋਂ ਗੱਭਣਾ ਮੇਰੇ ਹਿਸਾਬ ਨਾਲ।
ਇਹ ਕਿੰਨਾ ਦਾ ਜੀ? ਉਧਰ ਹੀ ਆਈ ਝੋਟੀ।
ਹਾਂ ਹਾਂ ਹਾਂਜੀ।
ਚਲੋ ਘਰੋਂ ਤੁਰ ਫਿਰ ਕੇ ਲਾਈਆਂ ਫਿਰ ਮਈਆਂ। ਚਲੋ ਇਹ ਵੀ ਖੋਲੋ ਫਿਰ। ਇਹ ਕਿੰਨਾ ਦਾ ਰਿਕਾਰਡ ਆ ਦੁੱਧ ਫਿਰ ਇਹਦਾ ਜੀ?
ਇਹਦਾ ਆਪਣਾ ਸੰਦੀਪ ਵੀਰ ਪਹਿਲੇ ਸੂਏ ਦਾ ਉਹਨਾਂ ਨੇ ਪੰਦਰਾਂ ਲੀਟਰ ਤੋਂ ਪਲੱਸ ਚੱਲੀ ਜਾਂਦੇ, ਪੰਦਰਾਂ ਤੋਂ ਪਲੱਸ ਪਹਿਲਾ ਸੂਆ, ਦੂਜਾ ਸੂਆ ਸੋਹਣੀ ਹੈ ਜੀ।
ਦੂਜਾ ਸੂਆ ਸੁਣੀ ਆ, ਪਹਿਲੇ ਤੋਂ ਪੰਦਰਾਂ ਪਲੱਸ।
ਹਾਂਜੀ, ਇਹਨਾਂ ਕੇ ਥੋੜੀ ਕੱਚੀ ਕਰਕੇ ਥੱਲੇ ਬਣੀ ਘੱਟ।
ਲੋ ਜੀ, ਇਹ ਵੀ ਦੇਖੋ, ਇਹ ਮਾੜਾ ਮੂੰਹ ਮਾ ਦਿਖਾਓ ਚੰਗੀ ਤਰ੍ਹਾਂ।
ਹਾਂ,
ਆਹ ਦੇਖੋ, ਠੀਕ ਹੈ, ਤੋਰੋ ਲੰਮੀ, ਵੇਖੀ ਚਲੋ ਕਰਾਂ ਦੇ। ਆਣ ਦੋ ਜੀ, ਆਣ ਦੋ, ਆਣ ਦੋ। ਐ ਜਵਾਬ ਨੂੰ ਖੋਲੋ ਬਿਲਕੁਲ।
ਜਮਾ ਪੋਲਾ ਜੀ ਹੈ, ਟਿੱਪਣ ਤੁੱਪਣ ਬਹੁਤ ਵਧੀਆ ਆਈ ਆ, ਫੜਦੀ ਬਹੁਤ ਸੋਹਣੀ ਆ।
ਬਸ ਠੀਕ ਆ। ਹਾਂ, ਓਕੇ। ਹਾਂਜੀ ਬਾਈ ਜੀ, ਫਿਰ
ਸੰਧੂ ਸਾਹਿਬ ਮੁੱਲ ਜਿੰਨਾ ਮਰਜ਼ੀ ਕਰ ਲਈਏ, ਇੱਕ ਲੱਖ ਤੇ ਤੀਹ ਹਜ਼ਾਰ ਦੀ ਦੇ ਦਾਂਗੇ।
ਸਹੀ ਕਰੋ, ਜਾਇਜ਼ ਜਾਇਜ਼ ਵੇਖੋ, ਪਤਾ ਕੀ ਪਹਿਲੇ ਸਾਈ ਇੱਕ ਵੀ ਹੋਰ ਜਾਣ ਦੋ,
ਪੰਜ ਡਾ ਦਈਏ, ਦਸ ਡਾ ਦਈਏ, ਇੱਕ ਇੱਕ ਵੀਹ ਦੇ ਦਾਂਗੇ। ਹਾਂਜੀ, ਦੋ ਡਾ ਦਿੰਦੇ ਯਾਰ, ਇੱਕ ਅਠਾਰਾਂ ਦੀ। ਹਾਂ ਨਾ ਕਰ।
ਇੱਕ ਦਸ ਦੀ
ਚਲੋ ਠੀਕ ਹੈ ਜੀ, ਇੱਕ ਦਸ ਦੀ।
ਤੇ ਭਾਅ ਵੀ ਕਹਣਾ ਤੁਹਾਡਾ।
ਤੁਸੀਂ ਕਹਿ ਤਾ ਬਾਬਾ ਜੀ ਇੱਕ ਦਸ ਦੀ।
ਹਾਂ, ਭਾਅ ਵੀ ਕਹਣਾ ਜੀ। ਆ ਜਾਓ, ਬਿਲਕੁਲ ਬਿਲਕੁਲ।
ਤੁਸੀਂ ਪਹਿਲੀ ਵਾਰ ਆਏ, ਤੁਹਾਡਾ ਆਖਾ ਨਹੀਂ ਮੋੜਨਾ। ਪਹਿਲੀ ਵਾਰ ਤੁਹਾਡੇ ਮੰਨੀ, ਦੂਜੀ ਵਾਰ ਮੇਰੀ ਮੰਨੀ ਜਾਇਓ।
ਨਾ ਨਾ ਨਾ, ਕੋਈ ਗੱਲ ਨਹੀਂ।
ਹਾਂਜੀ, ਇਹ ਆਪਣਾ ਸਹੀ ਸਿੰਘ ਦੂਜਾ ਸੂਆ, ਠੀਕ ਹੈ ਜੀ।
ਇਹ ਜੀ ਹੂੰ
ਪਹਿਲੇ ਸੂਏ ਅਠਾਰਾਂ ਉੱਨੀ ਲੀਟਰ ਇਹਨੇ ਰਿਕਾਰਡ ਆ ਇਹਦਾ, ਪਹਿਲੇ ਸੂਏ ਦਾ ਅਠਾਰਾਂ ਉੱਨੀ ਲੀਟਰ ਦਾ।
ਅੱਛਾ, ਅਠਾਰਾਂ ਉੱਨੀ ਲੀਟਰ ਪਹਿਲੇ ਸੂਏ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਐਰਕੀ ਟੱਪੂਗੀ ਜੀ।
ਐ ਫਿਰ ਬਹੁਤ ਟੱਪੂਗੀ ਫਿਰ। ਅਰੇ ਗੁਰਿਆ ਵਿਖਾ ਮੜਾ ਜਾ, ਕਿੰਨਾ ਟਾਈਮ ਰਹੂਗੀ ਜੀ ਇਹ?
ਇਹਨੇ ਪੰਦਰਾਂ ਦਿਨ ਖੜਨੇ ਆ ਜੀ।
ਪੰਦਰਾਂ ਦਿਨ ਹੈ,
ਹਾਂਜੀ ਹਾਂਜੀ,
ਠੀਕ ਆ। ਇਹ ਕਿਹੜੇ ਮੰਨ ਜੀ ਫਿਰ?
ਇਹਦਾ ਨਹੀਂ ਬਾਬਾ ਜੀ ਤੇਲ ਪਤਾ ਆਪਾਂ ਨੂੰ ਨਹੀਂ, ਜਿਹਦਾ ਪਤਾ ਕੋਈ ਦੱਸਾਂਗੇ, ਜਿਹਦਾ ਨਹੀਂ ਪਤਾ ਉਹਦੀ ਨਹੀਂ।
ਨਹੀਂ ਪਤਾ। ਇਹ ਵੀ ਖੋਲੋ ਫਿਰ। ਲੋ ਜੀ, ਵੱਡੀ ਝੋਟੀ ਯਾਰ, ਜੈਡ ਬਲੈਕ ਪੂਰੀ ਕਾਲੀ ਸ਼ਾਹ।
ਹਾਂਜੀ,
ਇਹ ਵੀ ਤੋਰੋ ਲੰਮੀ, ਆ ਚੈੱਕ ਕਰੋ ਕਰਾਂ ਬਸ ਦੇਖੋ, ਭਾਅ ਦੀ ਕੋਈ ਸ਼ੈ ਨਹੀਂ ਬਾਈ ਜੀ।
ਮੂੰਹ ਮੱਥੇ ਦੀ ਬਹੁਤ ਸੋਹਣੀ ਹੈ ਜੀ। ਕੋਈ ਚੱਕਰ ਨਹੀਂ ਬਾਬਾ ਜੀ, ਥਣਾਂ ਦੀ ਤੇ ਭਾਰ ਦੀ ਆਪਣੀ ਸੰਦੀਪ ਆਪਣਾ ਸੰਦੀਪ ਸਿੰਘ ਗਰੰਟੀ ਹੋਊਗੀ।
ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਚੰਗਾ ਝੋਟੀ ਬਣੂ ਥੱਲੋਂ ਜੀ ਫਿਰ।
ਝੋਟੀ ਬਾਣੀ ਬਹੁਤ ਸੋਹਣੀ ਆ ਜੀ, ਜਿਹੜੇ ਹਿਸਾਬ ਨਾਲ ਉਹਨੇ ਦਿਨ ਦੱਸੇ ਆ, ਜਿੱਦਾਂ ਵਿਰਲ ਥਣਾਂ ਦੇ ਵਿਰਲ ਲੱਗਾ ਨਾ, ਬਹੁਤ ਸੋਹਣਾ ਸੁੰਬੇ ਵਾਲਾ ਥਣ ਲੱਗਾ ਜੋ।
ਹਾਂਜੀ ਹਾਂਜੀ, ਬਸ ਠੀਕ ਆ। ਤੁੰਬਾ ਖਾਣਾ ਪੁਰਾਣਾ ਖਾਣਾ ਹੈ।
ਹਾਂ, ਸੁੰਬਾ ਥਣ ਜੀ। ਹਾਂ
ਪਹਿਲੇ ਬਾਈ ਜੀ ਕਰਦੇ ਦਾ ਵਪਾਰ ਤੁਹਾਡਾ ਕਿ ਤੁਸੀਂ ਹੁਣੇ ਸ਼ੁਰੂ ਕੀਤਾ?
ਹਾਂਜੀ, ਨਹੀਂ ਪਹਿਲਾਂ ਚਾਚਾ ਹੀ ਕਰਦੇ ਸੀ, ਆਪਾਂ ਹੁਣੇ ਸ਼ੁਰੂ ਕੀਤਾ ਜੀ, ਇਕੱਠਾ ਹੀ ਕੀਤਾ ਲਗਭਗ।
ਹਾਂਜੀ,
ਪਹਿਲਾਂ ਮਾਲ ਡੰਗਰ ਦਾ ਘਰੇ ਆਪਣਾ ਦੁੱਧ ਦਾ ਕੰਮ ਹੀ।
ਇਕੱਠੇ ਦੁੱਧ ਦਾ ਕੰਮ ਵਪਾਰ ਸ਼ੁਰੂ ਹੋਣਗੀ।
ਹਾਂਜੀ, ਵਪਾਰ ਹੁਣੇ ਕੀਤਾ ਜੀ।
ਬੋਲੋ ਫਿਰ ਜੀ,
ਜਿੱਡੀ ਜੰਮੀ ਪਲੀ ਆ, ਡੇਢ ਦੀ ਦੇ ਦਈਏ।
ਆਪਾਂ ਛੋਟਾ ਨਹੀਂ ਪੈਣਾ, ਇੱਕੋ ਹੀ ਗੱਲ ਕਰਨੀ ਆ।
ਹਾਂਜੀ, ਇੱਕ ਲੱਖ ਤੀਹ ਹਜ਼ਾਰ ਦੀ। ਹਾਂ ਨਾ, ਹਾਂਜੀ, ਥੋੜੀ ਹੋਣੀ ਹੈ।
ਇੱਕ ਲੱਖ ਦੀ ਨਾ ਛੋੜ ਹੀ ਹੋਣੀ ਆ, ਪੰਜ ਸੌ ਹਜ਼ਾਰ, ਬਸ ਠੀਕ ਆ।
ਹਜ਼ਾਰ ਕਰਨਾ ਜੀ, ਹਜ਼ਾਰ ਰੁਪਏ।
ਇਹ ਜੀ
ਇਹ ਰੇਲ ਗੱਡੀ ਦਾ ਡੱਬਾ ਜੀ, ਲਾਉਣਾ ਤੇ ਇਹ ਗਾੜੀ ਤੇ ਇਹ ਇੰਜਣ ਮਗਰ ਲਾਉਣਾ ਪੈ ਗਿਆ, ਉਹ ਤੰਗ ਕਰਦੀ ਉੱਥੇ।
ਅੱਛਾ, ਹਾਂ, ਆ ਜਾਓ, ਵਿਖਾ ਕਰ
ਦੇਣ ਇਹਨੇ ਵੀ ਚੌਦਾਂ ਪੰਦਰਾਂ ਮੇਰੇ ਹਿਸਾਬ ਨਾਲ ਕਿ ਕੱਢ ਜਾਣੇ ਆ, ਤੇ ਥੱਲਾ ਬਹੁਤ ਸੋਹਣਾ ਤਿਆਰ ਕਰਨ ਡਈ ਆ।
ਕਰ ਜਾਣਾ ਨਾ ਡੇਰੀ ਜਾਣਾ ਮਤਲਬ ਜੀ।
ਇਹ ਡੇਰੀ ਦੀ ਜਾਨ ਆ ਜੀ
ਖੋਲੋ ਫਿਰ ਇਹ ਵੀ। ਇਹ ਕਿੰਨੇ ਦੁੱਧ ਰਿਕਾਰਡ ਆਂਦਾ? ਇਹ ਲੋਕਲ ਆ ਗਈ ਆ।
ਇਹਦਾ। ਹਾਂਜੀ, ਇਹ ਲੋਕਲ ਆ ਜੀ।
ਲਓ ਜੀ, ਇਹ ਵੇਖੋ, ਆ ਵੇਖੋ, ਤੋਰੋ ਇੱਧਰ, ਤੋਰੋ। ਚੰਗਾ ਬਣੂ ਤੁਹਾਨੂੰ ਆਣਾ ਜੀ।
ਥੱਲੇ ਬਹੁਤ ਸੋਹਣੀ ਖੁੱਲਣ ਡਈ ਆ ਸੰਦੀਪ ਸਿੰਘ ਜੀ।
ਹੂੰ ਰੋਟੀ ਪੈ ਵੀ ਥੋੜੀ ਬਾਂਹ ਵਰਗੀ ਆ।
ਨਾਲ ਨਾਲ ਵਿਖਾਈ ਫਿਰ ਆ ਜਾਓ, ਘੁਮਾ ਲਿਆ ਉੱਥੇ, ਇੱਥੇ ਲੈ ਆਏ ਜੀ,
ਛਾਵੇਂ ਆਓ, ਛਾਵੇਂ ਲਿਆ ਬਾਈ, ਇੱਧਰ ਦੇਖ ਮਗਰ।
ਇੱਥੇ ਲੈ ਆਏ, ਇੱਥੇ ਤੇ ਖੜੋ ਗਰਮ ਨਾ ਆ ਵਿਖਾ ਇਹ ਕਿੱਡਾ ਨਾੜਾ ਬਣਾ ਵੇਖਾ। ਬਸ ਠੀਕ ਆ, ਜਿਆਦਾ ਗੱਬੜ ਹੀ ਲੈਂਦੇ ਨਹੀਂ।
ਡੰਗਰ Sandeep Singh ਰਲੇ ਮਿਲੇ ਲੈ ਲਈਦਾ, ਜਿੱਦਾਂ ਦੀ ਮਿਲ ਜੇ ਉਦਾਂ ਦਾ ਡੰਗਰ ਚੁੱਕ ਲਈਦਾ ਜੀ।
ਹਾਂਜੀ ਠੀਕ ਹੈ, ਬਿਲਕੁਲ।
ਚੰਗਾ ਹੋਣਾ ਚਾਹੀਦਾ, ਲੱਗਣਾ ਚਾਹੀਦਾ ਬਸ। ਹਾਂਜੀ ਹਾਂਜੀ।
ਬੋਲੋ,
ਇੱਕ ਦਸ ਦੀ ਦੇ ਦਈਏ,
ਆਪ ਹੀ ਆਈ ਕਰ ਲਓ।
ਪਚਾਨਵੇਂ ਹਜ਼ਾਰ ਦੀ। ਹਾਂ ਨਾ ਹਾਂਜੀ, ਛੋੜ ਛੱਪਾ ਕਰ ਦਾਂਗੇ, ਛੋੜ ਛੱਪਾ ਕਰ ਦਾਂਗੇ, ਦੋ ਹਜ਼ਾਰ ਰੁਪਏ ਡਾ ਦਾਂਗੇ, ਨੱਬੇ ਦੀ ਜਾਣ ਦੋ।
ਪਚਾਨਵੇਂ ਹਜ਼ਾਰ ਦੇ ਆ। ਹੁਣ ਟਿਕਾਣੀ ਗੱਲ ਆਉਣ ਲੱਗੀ ਹੈ। ਹੈ ਛੋੜ ਕਿ ਨਹੀਂ? ਨਹੀਂ ਪੂਰੇ ਜਾਣ ਦੋ, ਪੰਜ ਨੱਬੇ ਨੱਬੇ ਹਜ਼ਾਰ ਹੋਰ ਜਾਣ ਦੋ।
ਨਹੀਂ, ਨੱਬੇ ਦੀ ਜਾਣ ਦੀ ਨਹੀਂ।
ਨਹੀਂ ਜਾਣ ਦੋ, ਜਾਣ ਦੋ, ਕੋਈ ਨਹੀਂ ਆਣ ਦੋ।
ਚਲੋ ਜਾਣ ਦੋ, ਠੀਕ ਹੈ ਜੀ।
ਇਹ ਹੈ ਸੂਈ ਆ,
ਇਹ ਸੂਈ ਸਵਾਈ ਆ ਜੀ, ਸੂਈ ਆ। ਹਾਂਜੀ, ਆਹ ਬੱਚਾ ਜੋ ਅੱਜ ਤੀਜੇ ਦਿਨ ਦੀ ਸੂਈ ਆ, ਕੱਟੀ ਆ ਜੀ।
ਕੱਟਾ ਕੱਟੇ ਤੇ ਦੁੱਧ ਸਹੀ ਕਿੰਨਾ ਪੱਕਾ ਬੋਲਾ ਹੀ ਹੈ ਜੀ।
ਹਾਂਜੀ, ਤੀਜੇ ਦਿਨ ਦੀ ਦੁੱਧ ਦਸ ਲੀਟਰ ਐ ਲੀਟਰ ਵਾਲਾ ਜੀ, ਬੋਲੀ ਆ ਜਿਹੜੀ। ਹਾਂਜੀ ਹਾਂਜੀ। ਚੌਦਾਂ ਕਰ ਜੇ, ਪੰਦਰਾਂ ਕਰ ਜੇ ਸੇਵਾ ਜੀ, ਬਾਰਾਂ ਕਰ ਜੇ ਮੇਰੀ ਕੋਲ ਭਾਵੇਂ ਸੱਤ ਰਹੇ ਜਾ ਕੇ, ਅਗਲੇ ਦੀ ਸੇਵਾ ਜੀ।
ਠੀਕ ਆ, ਬਸ ਠੀਕ ਆ। ਤੋਰੋ ਜੀ। ਲੋ ਜੀ, ਵੇਖ ਲਓ, ਨੀਲੀ ਦੇ ਰੱਖਦੀ ਪੱਖ ਤੇ ਬਾਕੀ ਦੇ ਵੇਖ ਲਓ, ਸਾਰੇ ਨਿਸ਼ਾਨੇ ਆ ਗਈਆਂ। ਅੱਖਾਂ ਬਣੇ ਟੈਗ ਟੂ ਪਾਇਆ, ਪਰ ਚੰਗੀ ਝੋਟੀ ਆ। ਡਬਲ ਫੇਰਾ ਵਾਲੇ ਤੁਹਾਡਾ ਕਰਨਾ ਤੋਂ ਮੈਂ ਗਾਂ ਢੱਕ ਪਾਣੀ ਦੇ ਹਨਾ।
ਹਾਂਜੀ ਹਾਂਜੀ। ਧੱਕ ਬਹੁਤ ਸੋਹਣੀ ਆ ਤੇ ਬਾਕੀ ਇਹਦੇ ਨਾ ਇੱਕ ਖੂਬੀ ਜੀ, ਇਹਦੇ ਥੱਲੇ ਜਦੋਂ ਪਸਮ ਵੀ ਬਾਲਟੀ ਸਿੱਧੀ ਕਰਨੀ ਆ ਬਸ ਥਣਾਂ ਦੀ ਗਾੜੀ ਆ ਪੋਲੀ ਇੰਨੀ ਕਰੇ ਬਸ ਥਾਂ ਦੀ ਬਾਲਟੀ ਰੱਖਣੀ ਸਿੱਧੀ ਕਰਕੇ ਥਣਾਂ 'ਚ ਆ,
ਹਾਂਜੀ ਅੱਛਾ, ਬਸ ਠੀਕ ਆ। ਅੱਛਾ ਠੀਕ ਆ, ਆਪੀ ਵਾਹ ਜੀ ਵਾਹ, ਮਤਲਬ ਹੱਥ ਨਾਲ ਲੋੜ ਨਹੀਂ ਪੈਣੀ ਆਪਾਂ ਨੂੰ।
ਬਾਕੀ ਆਪਣੇ ਆਪ ਭਰਦੀ ਏ। ਹੱਥ ਲਾਉਣ ਲੋੜ, ਬਾਲਟੀ ਸਿੱਧੀ ਕਰਨੀ ਬਸ, ਥਣ 'ਚ ਸਿੱਧੇ ਕਰਨੇ ਮਾੜੇ ਜੇ ਪੋਲੇ ਪੋਲੇ ਨਾ ਬਸ।
ਠੀਕ ਆ, ਬੋਲੋ ਫਿਰ।
ਤੁਸੀਂ ਡਾਵਾ ਦਿੰਦੇ ਜੋ।
ਇੱਕੋ ਹੀ ਇੱਕੋ ਹੀ ਗੱਲ,
ਇੱਕੋ ਹੀ ਪਚਾਨਵੇਂ ਹਜ਼ਾਰ ਦੀ,
ਇੱਕੋ ਹੀ
ਨੱਬੇ ਦੀ ਹਾਂ ਨਾ ਜੋ।
ਦੋ ਹੀ ਛੱਡ ਦੋ, ਅਠਾਸੀ ਹਜ਼ਾਰ ਦੇ।
ਚਲੋ ਠੀਕ ਹੈ, ਤੁਹਾਡਾ ਮਾਣ ਤਾਨ ਫੁੱਲ ਹੀ ਕਰਨਾ ਅੱਜ ਬਸ।
ਬਸ ਕੋਈ ਗੱਲ ਨਹੀਂ, ਚੱਲੀ ਜਾਂਦੇ। ਵੇਖੋ ਜੀ ਸੋਹਣੀਆਂ ਝੋਟੀਆਂ, ਪਰ ਤੁਹਾਨੂੰ ਪਤਾ ਦੋਵਾਂ ਤਰ੍ਹਾਂ ਮਾਲ ਆ ਗਿਆ।
ਹਾਂਜੀ,
ਆਈ ਚਲੋ ਕਰਾਂ ਦੇ।
ਇਹ ਜੀ ਨੀਲੀ ਦੀ ਆ। ਇਹ ਸੂਈ ਨੂੰ ਕੋਈ ਤਿੰਨ ਮਹੀਨੇ ਲਾ ਲੇ, ਕੋਈ ਚਾਰ ਲਾ ਲੇ, ਛੇ ਮਾਰਚ ਦੀ ਬਣੀ ਆ, ਚੈੱਕ ਨਹੀਂ ਆਪਾਂ ਕਰਾਈ, ਡੇਢ ਤੋਂ ਟੱਪ ਗਈ ਆ।
ਹਾਂਜੀ ਬੱਚਾ ਹੈ ਨਹੀਂ,
ਬੱਚਾ ਹੈ ਨਹੀਂ, ਨੌ ਲੀਟਰ ਕੰਡੇ ਵਾਲਾ ਦੁੱਧ ਆ, ਟੀਕਾ ਲਾਈਦਾ ਨਹੀਂ ਆ, ਪਹਾੜਾ ਪਾ ਕੇ ਥੱਲੇ ਬਹਿ ਦਾ।
ਗਾਂ ਲੈ ਸਹੀ। ਠੀਕ ਆ।
ਗਾਂਹ ਵੀ ਨਹੀਂ ਲੈਣਾ ਇਹਨੇ, ਕਿਉਂਕਿ ਜਿੰਨਾ ਘਰੋਂ ਆਪਾਂ ਲੈ ਕੇ ਆਂਦੀ ਆ ਉਹਨਾਂ ਘਰ ਵੀ ਨਹੀਂ ਲਿਆ, ਮੁੜ ਕੇ ਆਪਣੇ ਘਰ ਆਈ, ਆਪਣੇ ਘਰ ਵੀ ਨਹੀਂ ਲਿਆ।
ਹਾਂਜੀ ਆਪਣੇ ਕਿੰਨਾ ਟਾਈਮ ਹੋ ਗਿਆ
ਇਹਨੂੰ ਆਈ ਨੂੰ ਆਪਣਾ ਪੰਦਰਾਂ ਦਿਨ ਹੋ ਗਏ ਜੀ, ਕੋਈ ਮਤਲਬ ਨਹੀਂ ਟੀਕਾ ਲੈ ਲੇ।
ਫਿਰ ਨਹੀਂ ਲੈਂਦੇ ਹਨਾ। ਨੌ ਕਿਲੋ ਦੁੱਧ ਹੈਗਾ ਪੱਕਾ, ਨੌ ਕਿਲੋ ਕੰਡਿਆਂ ਦੁੱਧ ਜੀ।
ਨੌ ਕਿਲੋ ਆ ਬਾਬਾ ਜੀ ਕੰਡੇ ਵਾਲਾ।
ਲੋ ਵੇਖ ਲਓ, ਡੇਰੀ ਦੀ ਵੀ ਜਾਣੀ ਹੈ ਡੇਰੀ ਦੀ।
ਹਾਂਜੀ ਹਾਂਜੀ
ਮੈਂ ਵੇਲ ਵੇਖੋ ਕਰਾ ਦੇ। ਆਓ ਤੋਰੋ, ਮੈਂ ਲੰਮੀ ਤੋਰ ਦੋ। ਚੁਆਈ ਬਾਜੀ ਫਿਰ ਕਿੰਨਾ ਵੀ ਕਰਦੇ ਸੋਵਾ ਚੁਆਈ?
ਹਾਂਜੀ। ਚਵਾਈ ਬਾਬਾ ਜੀ ਆਪਣਾ ਉੱਠਣ ਉੱਠਣ ਦਾ ਟਾਈਮ ਸਾਢੇ ਸੱਤ ਵਜੇ ਸਵੇਰੇ ਦੇ, ਸੱਤ ਸਾਢੇ ਸੱਤ ਵਜੇ ਸ਼ਾਮ ਨੂੰ।
ਠੀਕ ਆ ਠੀਕ ਆ, ਮਤਲਬ ਕੋਈ ਪੱਕਾ ਟਾਈਮ ਨਹੀਂ ਨਾ ਜੀ ਆਪਣਾ।
ਹਾਂਜੀ ਹਾਂਜੀ।
ਠੀਕ ਆ, ਬਸ ਠੀਕ ਆ, ਆ ਜਾਓ ਘਰ।
ਹਾਂਜੀ ਫਿਰ
ਸੰਦੀਪ ਸਿੰਘ, ਜਿੰਨਾ ਦੁੱਧ ਆ, ਜੇ ਤੇ ਹੁੰਦਾ ਬੱਚਾ ਅੱਸੀ ਦੀ ਵੀ ਜਾਂਦੀ ਸੀ, ਸੱਤਰ ਦੀ ਦੇ ਦਈਏ।
ਹੂੰ ਹੂੰ
ਨਹੀਂ ਆਇਆ ਸੱਤਰ, ਪੈਂਹਠ ਦੀ ਦੇ ਦਈਏ, ਸੱਠ ਦੀ ਹਾਂ ਨਾ ਜੀ, ਅਠਵੰਜਾ ਦੀ ਦੇਤੀ, ਸਤਵੰਜਾ ਦੀ ਦੇਤੀ।
ਦੋ ਜੀ ਹਜ਼ਾਰ ਹੋਰ ਜਾਣ ਦੋ, ਪਚਵੰਜਾ ਹਜ਼ਾਰ ਦੋ।
ਨਹੀਂ, ਇਦਾਂ ਨਹੀਂ, ਨਹੀਂ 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 ਨਹੀਂ, ਚਲੋ ਜਾਣ ਦੋ ਯਾਰ।
ਨਹੀਂ, ਜਾਣ ਜਾਣ ਦੋ, ਜਾਣ ਦੋ, ਆਹ ਪਚਵੰਜਾ ਹਜ਼ਾਰ ਦੀ, ਨੌ ਕਿਲੋ ਦੁੱਧ ਪੂਰਾ ਪਚਵੰਜਾ ਹਜ਼ਾਰ ਦਾ। ਚਲੋ
ਨੌ ਕਿਲੋ ਦੁੱਧ ਜੀ। ਇਹ ਸੰਦੀਪ ਸਿੰਘ ਜੀ, ਇਹਦਾ ਬੱਚਾ ਜੋ ਉਹ ਕੱਟੀ, ਮੈਨੂੰ ਤਾਂ ਥੱਲੇ ਛੱਡਦਾ ਵੀ ਸ਼ਰਮ ਆਉਂਦੀ, ਉਹਨੂੰ ਪਤਾ ਨਹੀਂ ਪੈਣ ਲੱਗਾ ਕਿਉਂ ਨਹੀਂ ਆਉਂਦੀ।
ਮੈਂ ਅੱਛਾ,
ਕੱਟੀ ਤਗੜੀ ਆ, ਮੇਰੇ ਨਾਲ ਦਸ ਪੰਦਰਾਂ ਹਜ਼ਾਰ ਦੀ ਕੱਟੀ ਆ, ਦੁੱਧ ਹੋਊਗਾ ਸੱਤ ਲੀਟਰ।
ਹਾਂ ਅੱਛਾ, ਹਾਂ ਹੈਗੀ ਆ। ਅੱਛਾ
ਤੇ ਮੱਝ ਦਾ ਬੇਲ ਬੱਤਾ ਵੇਖੋ ਕਿਧਰ ਨੂੰ ਗਈ, ਮੂੰਹ ਐ ਚੁੱਕ ਕੇ ਦਰਦੀ ਤੇ ਬਰਾਬਰ ਲਾਗੋਗੇ ਬੰਦਾ ਥੱਲੇ ਲੰਘ ਜੇ ਧੌਣ ਥੱਲੇ ਉਹਦੀ ਇਦਾਂ ਦੀ ਆ।
ਅੱਛਾ, ਲੋ
ਤੇ ਪੋਲੀ ਪਾਲੀ ਬਹੁਤ ਜਿਹੜੀ ਕੱਟੀ ਤੇ ਮਿਲਦੀ ਆ ਜੀ।
ਕੱਟੀ ਨਾਲੇ ਦੋਗੇ ਦੋ ਜੀ।
ਹਾਂ, ਕੱਟੀ ਨਾਲ ਦੇਣੀ ਆ ਜੀ।
ਦੁੱਧ ਸਹੀ ਕਿੰਨਾ?
ਦੁੱਧ ਸੱਤ ਲੀਟਰ ਆ ਜੀ ਕੰਡੇ ਵਾਲਾ।
ਸੱਤ ਕਿਲੋ। ਲੋ ਜੀ, ਸੱਤ ਕਿਲੋ ਦੁੱਧ ਕੰਡੇ ਵਾਲਾ। ਤੇ ਕੱਦ ਵੇਖੋ ਮੈਂ ਕਿੱਡਾ ਆ ਵੇਖ, ਕੱਟੀ ਮੇਰੇ ਸਾਲ ਉੱਡੀ ਹੋਈ ਪਈ ਬਰੋਬਰ ਮੈਂ।
ਕੱਟੀ ਬਰੋਬਰ ਆ ਜੀ, ਕੱਟੀ ਬਰੋਬਰ ਹੋਈ ਪਈ ਮੱਝ ਦੇ।
ਹਾਂਜੀ, ਕੱਟੀ ਬਰੋਬਰ ਹੋਈ ਪਈ ਆ। ਬੁਖਾਰੇ ਗੋਰਾ ਖਾਣ ਤੋਂ ਚੰਗੀ ਤਰ੍ਹਾਂ। ਦਵਾਈ ਜੋ ਵਧੀਆ ਬਾਈ ਜੀ।
ਐ ਜਮਾ ਧਾਰ ਨਾਲ ਧਾਰ ਬਰਾਬਰ ਹੈ, ਕੋਈ ਭੂਰ ਛੱਟਾ ਨਹੀਂ, ਪੋਲੀ ਚਵਾਈ ਦੀ।
ਆ ਜਾਓ
ਨੰਬਰ ਤੇ ਵੀਡੀਓ ਪਾ ਦਿਓ।
ਲਿਆਓ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਬਾਈ ਜੀ, ਫਿਰ
ਸੰਦੀਪ ਸਿੰਘ ਜੀ, ਪੈਂਹਠ ਦੀ ਦੇ ਦਈਏ।
ਪੈਂਹਠ ਹਜ਼ਾਰ ਦੀ
ਹਾਂਜੀ,
ਲਾਸਟ ਵੀ ਸੀ ਇਹ ਆਪੀ ਜਾ
ਲਾਸਟ ਪੀਸ ਸੱਠ ਦੀ, ਅਠਵੰਜਾ ਹਜ਼ਾਰ ਦੀ ਹਾਂ ਨਾ ਹੋਣੀ ਉਹ।
ਚਲੋ ਛੋੜੀ ਕਰਦੇ ਪੰਜ ਸੌ।
ਠੀਕ ਹੈ ਜੀ, ਛੋਟ, ਹਾਂ ਪੰਜ ਸੌ ਰੁਪਇਆ ਛੋਟ ਕਰ ਦਾਂਗੇ।
ਲੋ ਕੱਟਾ ਆ ਜਾਓ ਕਰਾ।
ਇੱਕ ਆ ਨੀਲੀ ਦਾ ਕੱਟਾ ਜੀ, ਕੱਟੇ ਦੀ ਮਾਰਕਿੰਗ ਮੂਰਕਿੰਗ ਵੇਖੋ ਕਿੱਡੀ ਸੋਹਣੀ ਹੈ, ਕਿੱਡਾ ਪਿਆਰਾ ਟੇਢਾ ਕੱਟ, ਡਿੰਗਾ ਚੀਰ।
ਹੂੰ ਹੂੰ ਇੱਥੇ ਫੋਟੋ ਪੂਰਾ। ਇਹ ਕਿੰਨੇ ਟਾਈਮ ਦਾ ਹੋ ਗਿਆ ਜੀ?
ਇਹ ਪੰਦਰਾਂ ਮਹੀਨਿਆਂ ਦਾ ਜੀ।
ਪੰਦਰਾਂ ਮਹੀਨੇ ਦਾ। ਚੰਗਾ ਰਿਕਾਰਡ ਸੀ ਮਾਲ ਇਹਦਾ
ਹਾਂਜੀ, ਸਰਕਾਰ ਮੈਂ ਆਪਣਾ ਫਾਦਰ ਦਾ ਤੇ ਪਤਾ ਨਹੀਂ ਯਾਰ, ਮਾਂ ਦਾ ਅਠਾਰਾਂ ਤੋਂ ਪਲੱਸ ਚੱਲੀ ਹੈ ਜੀ।
ਅਠਾਰਾਂ। ਇੱਥੋਂ ਨੇੜੇ ਨੇੜੇ ਲਿਆ ਮਾੜਾ ਤੋਰੋ ਫਿਰ ਵੀ ਪੂਰਾ ਟੈਸਟੀਕਲ ਵਹਾਈ ਚੰਗੀ ਤਰ੍ਹਾਂ।
ਹਾਂ ਹਾਂ, ਇਹ ਨੇੜੇ ਲਿਆ ਜੀ।
ਆ ਵੇਖੋ ਜੀ, ਸੋਹਣਾ ਕੱਟਾ ਨਾ, ਸਾਰੀ ਸਾਰੀ ਨਿਸ਼ਾਨੀ ਆ ਗਈਆਂ।
ਕੱਟਾ ਬਹੁਤ ਸੋਹਣਾ ਜੀ।
ਏਡਾ ਚੀਜ਼ ਦਾ ਕੱਟਾ ਨਾਲੇ
ਹਾਂਜੀ
ਇਹ ਪਹਿਲਾਂ ਤੋਂ ਉੱਡਣਾ ਇਹ
ਹਾਂ,
ਹਨਾ ਜੀ।
ਕੱਟਾ ਚੀਜ਼ ਹੀ ਬੜੀ ਆ।
ਹਾਂ ਆ ਜਾਓ।
ਸਾਈਜ਼ ਵੇਖੋ ਕਿਵੇਂ ਦੇ ਆ, ਜਿਵੇਂ ਟੈਸਟੀਕਲ ਦਾ ਸਾਈਜ਼ ਚੈੱਕ ਕਰੋ।
ਹੂੰ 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 ਬਿਲਕੁਲ ਸੋਹਣਾ। ਇੱਕ ਵਾਰੀ ਫਿਰ ਵਿਖਾਓ ਮੂੰਹ ਘੁਮਾ ਕੇ। ਆ ਜਵਾਨ ਵੀ ਗੁਲਾਬੀ ਆ, ਪਿਓਰ ਨੀਲੀ ਦਾ।
ਹਾਂ, ਜਵਾਨ ਵੀ ਗੁਲਾਬੀ, ਪਿਓਰ ਨੀਲੀ ਦਾ ਜੀ।
ਤੇ ਬਾਈ ਜੀ ਫਿਰ ਇਹ ਕਿੰਨਾ ਫਿਰ ਵੇਚ ਦਈਏ?
ਸੰਦੀਪ ਸਿੰਘ ਜੀ, ਜਿੰਨੇ ਦਾ ਮਰਜ਼ੀ ਦੇ ਦਿਓ,
ਨਹੀਂ ਜਾਣ ਦੋ, ਆਪੀ ਜਾ ਦੋ, ਧੱਕਾ ਨਾ ਕਰੀਏ ਤੁਹਾਨੂੰ।
ਤੀਹ ਹਜ਼ਾਰ ਦਾ ਦੇ ਦਈਏ।
ਨਹੀਂ ਸੁਤਰਾਇਆ ਪੰਜੀ ਦਾ ਦੇ ਦਈਏ ਫਿਰ, ਪੰਜੀ ਹਜ਼ਾਰ ਦਾ।
ਨਹੀਂ ਆਇਆ। ਪੱਚੀ ਹਜ਼ਾਰ ਚੋਂ ਦੋ ਦੀ ਛੱਡ ਦੋ।
ਚਲੋ ਤੇਈ ਦਾ ਦੇ ਦਿੱਤਾ।
ਬਸ ਠੀਕ ਆ। ਚਲੋ ਜੀ, ਵੇਖ ਲਓ ਜੀ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਤੇ ਅੱਠ, ਅੱਠ ਪਸ਼ੂ ਬਾਈਆਂ ਕੋਲ ਜੀ। ਪਰ ਇੱਥੇ ਆ ਕੇ ਚੁਆਈ ਕਰਕੇ ਚੈੱਕ ਕਰਕੇ ਲੈ ਕੇ ਜਾਇਆ ਜੀ। ਚਲੋ ਜਿਹੜੇ ਹਿਸਾਬ ਨਾਲ ਪਸ਼ੂ ਉਸ ਨਾਲ ਰੇਟ ਵੀ ਬਾਈ ਉਹਨਾਂ ਹੈਗਾ। ਠੀਕ ਹੈ, ਬਾਕੀ ਆਦਤ ਤਸੱਲੀ ਦਾ ਹਨਾ ਬਾਈ ਜੀ।
ਹਾਂਜੀ।
ਆ ਜਾਓ ਫਿਰ। ਬਾਕੀ ਆਪਣਾ ਨਾਮ ਬਾਈ ਜੀ, ਐਡਰੈਸ।
ਨਾਮ ਆਪਣਾ ਹਰਜੀਤ ਸਿੰਘ ਜੀ, ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਤਰਨਤਾਰਨ। ਮੋਬਾਈਲ ਨੰਬਰ ਹੈਗਾ ਤਿਹੱਤਰ ਚਾਰ ਪਝੱਤਰ ਸੱਤਰ ਇੱਕ ਸੌ ਚੌਂਹਠ, ਦੂਜਾ ਨੰਬਰ ਹੈ ਇਕਿਆਸੀ ਚਾਰ ਉਣਹੱਤਰ ਤਰਵੰਜਾ ਨੌ ਸਤਾਈ।
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।